ਤੁਸੀਂ ਦੇਖ ਰਹੇ ਹੋ Kisan of india Punjabi ਤੇ ਮੈਂ ਹਾਂ ਰਵਦੀਪ ਸਿੰਘ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਖਾਸ ਕਿਸਾਨ ਨਾਲ। ਖਾਸ ਕਿਸਾਨ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਹਨਾਂ ਨੂੰ ਖੇਤੀ ਦਾ ਸ਼ੌਂਕ ਹੈ। ਤੁਸੀਂ ਮੇਰੇ ਪਿੱਛੇ ਬਾਗ ਲੱਗਿਆ ਦੇਖ ਰਹੇ ਹੋ, ਨਾਸ਼ਪਤੀਆਂ ਦਾ ਇਹ ਬਾਗ ਹੈ। ਨਾਲ ਹੀ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਨੇ, ਸਬਜ਼ੀਆਂ ਦੀ ਬਿਜਾਈ ਕਰ ਰਹੇ ਨੇ। ਜਾਨਵਰਾਂ ਦਾ ਬੜਾ ਸ਼ੌਂਕ ਹੈ, ਜਾਨਵਰਾਂ ਲਈ ਕਈ ਅਵਾਰਡ ਵੀ ਜਿੱਤ ਚੁੱਕੇ ਨੇ। ਪੰਜਾਬ ਦਾ ਪਸ਼ੂ ਧਨ ਮੇਲੇ ਵਿੱਚ ਕਈ ਵਾਰ ਜਾ ਚੁੱਕੇ ਨੇ ਤੇ ਇਹਨਾਂ ਨੂੰ ਅੱਜ ਅਸੀਂ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ। ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਾਡੇ ਵੱਲੋਂ ਜੀ ਆਇਆਂ ਨੂੰ।
ਇਹ ਕਿਹੜੀ ਕਿਸਮ ਹੈ ਜੀ ਨਾਸ਼ਪਤੀ ਦੀ?
ਇਹ ਪੱਥਰਨਾਕ ਪੱਥਰਨਾਕ
ਪੱਥਰ ਨਾਲ। ਕੋਈ ਹੋਰ ਵੀ ਕਿਸਮਾਂ ਨੇ ਇਹ ਨਾਸ਼ਪਤੀ ਦੀਆਂ?
ਹੋਣਗੀਆਂ, ਪਰ ਪ੍ਰਚਲਿਤ ਪੱਥਰਨਾਕ ਹੀ ਹੋਈ ਹੈ ਜੀ।
ਅੱਛਾ,
ਆਮ ਤੌਰ ਤੇ ਜਿਹੜੀ ਲੱਗ ਰਹੀ ਹੁਣ ਇਹ ਪੱਥਰਨਾਕ ਹੀ ਲੱਗ ਰਹੀ ਸਾਰੇ।
ਤੇ ਮੇਨਲੀ ਬਾਗ ਵਿੱਚ ਨਾਸ਼ਪਤੀ ਦਾ ਹੀ ਕਾਸ਼ਤ ਹੈ, ਨਾਲ ਜਿਹੜੀ ਸਬਜ਼ੀ ਲਗਾਈ ਹੋਈ ਹੈ?
ਹਾਂਜੀ ਹਾਂਜੀ। ਸਬਜ਼ੀ ਮੇਰੇ ਕੋਲ ਜਿੰਨੀ ਜ਼ਮੀਨ ਹੈਗੀ ਮੈਂ ਸਾਰੀ ਨਾਸ਼ਪਾਤੀ ਲਾਤੀ ਹੈ ਜੀ।
ਅੱਛਾ ਜੀ।
ਮੈਂ ਕਣਕ ਝੋਨਾ ਤੇ ਇਹਦੇ ਵਿੱਚ ਹੁੰਦਾ ਨਹੀਂ, ਤੇ ਜਿੰਨਾ ਚਿਰ ਤੱਕ ਇਹ ਤਿਆਰ ਨਹੀਂ ਹੁੰਦੀ, ਫਲ ਨਹੀਂ ਦਿੰਦੀ, ਉਨੀ ਦੇਰ ਤੱਕ ਇਹਦੇ ਵਿੱਚ ਸਬਜ਼ੀਆਂ ਲਾਈਆਂ ਸਾਰੀਆਂ ਜੀ, ਤੇ ਸਬਜ਼ੀਆਂ ਮੰਡੀ ਲੈ ਕੇ ਜਾਈਦੀਆਂ।
ਅੱਛਾ, ਪਹਿਲਾਂ ਤੁਸੀਂ ਕਣਕ ਝੋਨੇ ਦੀ ਕਾਸ਼ਤ ਕਰਦੇ ਹੋ?
ਪਹਿਲਾਂ ਕਣਕ ਝੋਨੇ ਦੀ ਕਰਦੇ, ਹੁਣ ਥੋੜ੍ਹੇ ਚਾਰ ਕੁ ਸਾਲ ਤੋਂ ਮੈਂ ਇਸ ਸਾਈਡ ਵੱਲ ਨੂੰ ਆਇਆ।
ਅੱਛਾ, ਕਣਕ ਝੋਨਾ ਹੁਣ ਪੂਰਾ ਹੀ ਬੰਦ ਕਰ ਚੁੱਕੇ ਹੋ,
ਕਣਕ ਝੋਨਾ ਦੋ ਕਨਾਲ ਕਣਕ ਬੀਜੀ ਸੀ ਖਾਣ ਵਾਸਤੇ, ਦੋ ਕਨਾਲ ਝੋਨਾ ਲਾਇਆ।
ਮਤਲਬ ਮੇਨ ਕੰਮ ਤੁਹਾਡਾ ਹੁਣ ਬਾਗ ਦਾ ਹੀ ਹੈ।
ਮੇਨ ਕੰਮ ਹਾਂ, ਪਸ਼ੂ ਸਾਰੇ ਵੇਚਤੇ ਆ, ਇੱਕ ਗਾਂ ਰੱਖੀ ਆ ਤੇ ਦੋ ਕਨਾਲ ਜਗ੍ਹਾ ਰੱਖੀ ਉਹਦੇ ਵਾਸਤੇ ਜਦ ਜਦੋਂ ਚਾਰਾ ਬੀਜਦੇ ਆ।
ਹੂੰ। ਬਾਗ ਦਾ ਇਹ ਨਾਸ਼ਪਤੀ ਬਾਰੇ ਦੱਸੋ ਵੀ ਕੀ ਉਤਪਾਦਨ ਹੈ, ਕਿਵੇਂ ਇਹ ਇਹ ਕਿਸਮ ਕਿਵੇਂ ਪ੍ਰਾਪਤ ਕਰ ਸਕਦੇ ਹਾਂ?
ਨਾਸ਼ਪਾਤੀ ਵੇਖੋ ਜੀ, ਮੈਂ ਤੇ ਮਹਿਕਮੇ ਦੇ ਨਾਲ ਹੀ ਬਾਗਬਾਨੀ ਵਾਲਿਆਂ ਨਾਲ ਬਹੁਤ ਵਧੀਆ ਅਫਸਰ ਆ ਜਿਹੜੇ ਸਾਡੇ ਵਾਕਫ ਆ, ਉਹਨਾਂ ਦੇ ਕੋਲ ਜਾਂਦਾ ਰਿਹਾ ਵੀ ਮੈਂ ਬਾਗ ਲਾਉਣਾ ਚਾਹੁੰਦਾ ਤੇ ਕਾਹਦਾ ਲਾਵਾਂ।
ਹਾਂਜੀ। ਹੂੰ।
ਉਹਨਾਂ ਨੇ ਮੈਨੂੰ ਸਲਾਹ ਦਿੱਤੀ ਫਿਰ ਵੀ ਇਸ ਟਾਈਮ 'ਤੇ ਜਿਹੜਾ ਬਾਗ ਆ ਨਾਸ਼ਪਾਤੀ ਦਾ, ਇਹ ਤਿੰਨ ਤਿੰਨ ਲੱਖ, ਸਵਾ ਸਵਾ ਤਿੰਨ ਲੱਖ ਇੱਕ ਸਾਲ ਦਾ ਠੇਕੇ 'ਤੇ ਚੜ੍ਹਦਾ, ਤੇ ਠੇਕੇਦਾਰ ਲੈ ਲੈਂਦੇ ਆ।
ਅੱਛਾ ਜੀ। ਹਾਂਜੀ।
ਸਾਨੂੰ ਕੋਈ ਮਤਲਬ ਮਿਹਨਤ ਨਹੀਂ ਕਰਨੀ ਪੈਣੀ, ਉਹਨਾਂ ਨੇ ਸਾਫ਼ ਸਫਾਈ ਕਰਨੀ, ਉਹਨਾਂ ਨੇ ਖਾਦਾਂ ਪਾਉਣੀਆਂ, ਉਹਨਾਂ ਨੇ ਸਪਰੇਆਂ ਕਰਨੀਆਂ, ਅਸੀਂ ਬੈਠਿਆਂ ਸਾਨੂੰ ਪੈਸੇ ਮਿਲੀ ਜਾਂਦੇ ਆ। ਅਤੇ ਬਾਕੀ ਵੀ ਮੇਰੇ ਜਿਹੜੇ ਸੱਜਣ ਹੋਰ ਜਿਨ੍ਹਾਂ ਨੇ ਪਹਿਲੇ ਬਾਗ ਲਾਏ ਆ ਉਹ ਐਵੇਂ ਕਰਨ ਦੇ ਆ।
ਹੂੰ।
ਅਤੇ ਮੈਂ ਵੀ ਸੋਚਦਾ ਸੀ ਵੀ ਉਮਰ ਦੇ ਹਿਸਾਬ ਨਾਲ ਥੋੜ੍ਹਾ ਫਰੀ ਹੋਵਾਂ, ਇਸ ਕਰਕੇ ਮੈਂ ਇਹ ਨਾਸ਼ਪਾਤੀ ਦਾ ਬਾਗ ਲਾਇਆ। ਅਤੇ ਇਹਦੀ ਇਹ ਬਾਹਰ ਬੰਬੇ ਕਲਕੱਤੇ ਵਾਲੀ ਜਾਂਦੀ ਆ, ਇਹਦੀ ਪੰਜਾਬ ਦੇ ਵਿੱਚ ਬਹੁਤ ਲੋਕ ਘੱਟ ਖਾਂਦੇ ਆ, ਅਤੇ ਵੱਡੇ ਵੱਡੇ ਠੇਕੇਦਾਰ ਆ ਜਿਹੜੇ ਗੱਡੀਆਂ ਭਰ ਭਰ ਉੱਧਰ ਲਈ ਜਾਂਦੇ ਆ।
ਤੇ ਮਤਲਬ ਤੁਸੀਂ ਸੋਚ ਸਮਝ ਕੇ ਹੀ ਪਹਿਲਾਂ ਪੂਰੀ ਸਿਖਲਾਈ ਲੈ ਕੇ ਬਾਗਬਾਨੀ ਸ- ਅਫਸਰਾਂ ਦਾ ਸੰਪਰਕ ਕਰਕੇ ਫੇਰ ਹੀ ਇਹ ਸ਼ੁਰੂ ਕੀਤਾ ਏ?
ਅਫਸਰਾਂ ਕਿਸੇ ਦੇ ਨਾਲ ਗੱਲ ਕੀਤੀ, ਇੱਕ ਅਫਸਰ ਨਾਲ, ਫਿਰ ਮੈਂ ਦੋ ਸਾਲ ਨਰਸਰੀ ਕੀਤੀ।
ਹੂੰ। ਹੂੰ।
ਉਹਦੇ ਦੋ ਸਾਲ ਸੀਗੇ ਉਹ ਜਿੱਥੇ ਵੀ ਮੈਨੂੰ ਅਫਸਰਾਂ ਦੇ ਨਾਲ ਅਤੇ ਮੈਂ ਉਹਨਾਂ ਦੇ ਕੈਂਪ ਬਹਿੰਦਾ ਰਿਹਾ, ਮੈਨੂੰ ਬੁਲਾ ਲੈਂਦੇ ਸੀਗੇ ਕਿਵੇਂ ਇਹਨੂੰ ਕਦੋਂ ਲਾਉਣਾ ਆ, ਕਿਵੇਂ ਲਾਉਣਾ ਆ, ਕਿਵੇਂ ਖੱਡਾ ਮਾਰਨਾ ਆ।
ਹੂੰ।
ਫਿਰ ਇਹਨਾਂ ਦੀ ਕਾਂਟ ਛਾਂਟ ਦਾ ਬਹੁਤ ਕੰਮ ਆ, ਅਫਸਰਾਂ ਦੇ ਕੋਲੋਂ ਵੀ ਸਿੱਖਿਆ। ਫਿਰ ਜਿੱਥੇ ਜਿੱਥੇ ਬਾਗ ਲੋਕਾਂ ਨੇ ਲਾਏ ਸੀਗੇ, ਜਿਹੜੇ ਐਡਵਾਂਸ ਲੋਕ ਮੇਰੇ ਨਾਲ ਪਹਿਲਾਂ ਦੇ ਬਾਗ ਲਾਉਣ ਤੁਰਿਆ, ਉਹਨਾਂ ਵਿੱਚ ਇੱਕ ਹੈਗਾ ਇਹ ਖਾਸ ਅਮਰਜੀਤ ਸਿੰਘ ਪੱਟੀ ਕੁੱਲੇ ਪਿੰਡ ਵਾਲਾ। ਉਹ ਮੇਰੇ ਕਿਸੇ ਦੋਸਤ ਦਾ ਗਾੜੀ ਦੋਸਤ ਸੀਗਾ। ਮੈਂ ਚਾਲੀ ਕਿਲੋਮੀਟਰ ਉਹਦਾ ਘਰ ਪੈਂਦਾ, ਮੈਂ ਚਾਲੀ ਕਿਲੋਮੀਟਰ ਆਉਣ ਤੇ ਚਾਲੀ ਜਾਣ ਵਾਸਤੇ ਸਪੈਸ਼ਲ ਉਹਦੇ ਬਾਗ 'ਚ ਜਾ ਕੇ ਉਹਦੇ ਕੋਲ ਸਿਖਲਾਈ ਲੈਂਦਾ ਰਿਹਾ। ਮਹਿਕਮੇ ਕੋਲ ਸਿਖਲਾਈ ਵੱਖਰੀ ਲਈ ਆ, ਜ਼ਿਮੀਂਦਾਰ ਜਿਹੜਾ ਅਗਾਂਹਵਧੂ ਕਿਸਾਨ ਉਹਨਾਂ ਦੇ ਕੋਲੋਂ ਸਿਖਲਾਈ ਵੱਖਰੀ ਲਈ। ਮੈਂ ਦੋ ਸਾਲ ਸਿਖਲਾਈ ਲੈਂਦਾ ਰਿਹਾ ਤੇ ਫਿਰ ਫਿਰ ਬਾਗ ਲਾਇਆ ਦੋ ਸਾਲ ਸਿਖਲਾਈ ਲੈ ਕੇ।
ਤੇ ਬਾਗ ਵਿੱਚ ਇਲਾਕੇ ਦਾ ਕੀ ਸੰਬੰਧ ਹੈ? ਜ- ਜਿਹੜੀ ਆਪਣੀ ਮਿੱਟੀ ਆ, ਕਿ ਕਿਹੜਾ ਬਾਗ ਹੈ, ਕਿ ਕਿਹੜੀ ਜਿਹੜੀ ਕਾਸ਼ਤ ਹੈ ਉਹ ਕਿੱਥੇ ਹੋਣੀ ਆ?
ਹਰ ਚੀਜ਼ ਹੀ ਜਿਹੜੀ ਆ ਇਹ ਇਹ ਮਿੱਟੀ ਦੇ ਨਾਲ ਜੁੜੀ ਹੈ ਜੀ।
ਹਾਂਜੀ।
ਵੇਖੋ ਅੰਮ੍ਰਿਤਸਰ ਤੇ ਹਾਂ ਅੰਮ੍ਰਿਤਸਰ ਆਪਾਂ ਖੜੇ ਆ, ਅੰਮ੍ਰਿਤਸਰ ਤਰਨਤਾਰਨ, ਇੱਥੇ ਨਾਸ਼ਪਾਤੀ ਬਹੁਤ ਕਾਮਯਾਬ ਹੈ।
ਜਿੱਥੇ ਅਸੀਂ ਖੜੇ ਹਾਂ ਇਸ ਟਾਈਮ। ਹਾਂਜੀ।
ਤੇ ਦੂਜੀ ਇਸ ਮਿੱਟੀ ਦੇ ਵਿੱਚ ਬਾਸਮਤੀ ਬਹੁਤ ਵਧੀਆ ਹੁੰਦੀ ਹੈ। ਸਾਡੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਖੁਸ਼ਬੂ ਬਾਸਮਤੀ ਦੇ ਵਿੱਚੋਂ ਆਉਂਦੀ ਹੈ ਜੀਰੀ ਦੇ ਵਿੱਚੋਂ, ਉਹ ਦੂਜਿਆਂ ਜ਼ਿਲ੍ਹਿਆਂ 'ਚ ਬੀਜੋ ਨਹੀਂ ਆਊਗੀ।
ਹੂੰ।
ਫਾਜ਼ਿਲਕਾ ਸਾਈਡ ਆ, ਉੱਥੇ ਕਿੰਨੂ ਹੋਊਗਾ ਬਹੁਤ ਜ਼ਿਆਦਾ, ਨਾਸ਼ਪਾਤੀ ਉੱਥੇ ਹੋ ਜੂਗੀ ਪਰ ਉਹ ਵੈਰਾਈਟੀ ਨਹੀਂ ਬਣੂਗੀ। ਇੱਥੇ ਕਿੰਨੂ ਲਾਉਣੇ ਅਸੀਂ ਅੰਮ੍ਰਿਤਸਰ 'ਚ, ਇੱਥੇ ਕਿੰਨੂ ਦੀ ਵੈਰਾਈਟੀ ਨਹੀਂ ਬਣਦੀ। ਬੜੇ ਜ਼ਿਮੀਂਦਾਰਾਂ ਨੇ ਲਾ ਕੇ ਬਾਗ ਪੁੱਟ ਦਿੱਤੇ ਆ। ਇਹ ਕੁਦਰਤੀ ਦੇਣ ਆ ਵੀ ਮਤਲਬ ਮਿੱਟੀ ਜਿਹੜੀ ਆ ਇਹ ਕਿਹੜੀ ਚੀਜ਼ ਨੂੰ ਕਿਹੜੀ ਪਸੰਦ ਕਰਦੀ ਆ।
ਹਾਂਜੀ।
ਜਿੱਥੇ ਆਪਾਂ ਜਿਹੜੀ ਜ਼ਮੀਨ 'ਚ ਖਲੋਤੇ ਅੱਜ ਇੱਥੇ, ਪਿਛਲੇ ਸਾਲ ਮੈਂ ਗਾਜਰ ਲਾਈ ਸੀ ਤੇ ਮੇਰੀ ਜ਼ਮੀਨ ਮਿੱਟੀ ਨੇ ਉਹ ਗਾਜਰ ਨਹੀਂ ਸੀ ਮੰਨੀ। ਉੱਥੇ ਇੱਕ ਕਿਸਾਨ ਮਿਲਿਆ ਮੈਨੂੰ, ਜਦੋਂ ਪਹਿਲੇ ਦਿਨ ਮੈਂ ਗਾਜਰ ਮੰਡੀ 'ਚ ਲੈ ਕੇ ਗਿਆ ਤੇ ਮੇਰਾ ਵਾਕਫ ਨਹੀਂ ਸੀ, ਉਹ ਮੈਨੂੰ ਕਹਿੰਦਾ ਵੀ ਤੁਹਾਡੀ ਜਿਹੜੀ ਮਿੱਟੀ ਆ ਇਹ ਕਿਵੇਂ ਦੀ ਆ, ਕਰਲਾਠੀ ਮਿੱਟੀ ਆ। ਮੈਂ ਕਿਹਾ ਉਹਨੂੰ ਸਵਾਲ ਕੀਤਾ, ਮੈਂ ਕਿਹਾ ਯਾਰ ਤੂੰ ਮੈਨੂੰ ਜਾਣਦਾ? ਕਹਿੰਦਾ ਨਹੀਂ ਮੈਂ ਜਾਣਦਾ ਤਾਂ ਨਹੀਂ ਆ। ਤੇ ਮੈਂ ਕਿਹਾ ਵੀ ਤੈਨੂੰ ਕਿਵੇਂ ਪਤਾ ਸਾਡੀ ਕਰਲਾਠੀ ਮਿੱਟੀ ਆ? ਕਹਿੰਦਾ ਵੀ ਤੁਹਾਡੀ ਗਾਜਰ ਦੱਸਦੀ ਹੈ ਵੀ ਇਹ ਕਰਲਾਠੀ ਮਿੱਟੀ ਦੀ ਹੈ, ਤੈਨੂੰ ਮੰਡੀ 'ਚ ਵੇਚਣੀ ਬਹੁਤ ਔਖੀ ਹੋ ਜੂਗੀ। ਸਾਡੀ ਗਾਜਰ ਗਾਜਰ ਦਾ ਵੇਖ ਰੰਗ ਰੂਪ ਤੇ ਤੇਰੀ ਗਾਜਰ ਦਾ ਰੰਗ, ਜਦੋਂ ਕਿ ਮੈਂ ਸਭ ਤੋਂ ਮਹਿੰਗਾ ਬੀ ਪਾਇਆ ਸੀਗਾ ਤੇ ਮੇਰੀ ਗਾਜਰ ਮੰਡੀ 'ਚ ਵਿੱਚ ਵਿਕਦੀ ਨਹੀਂ, ਇਸ ਜ਼ਮੀਨ ਨੇ ਗਾਜਰ ਨਹੀਂ ਸੀ ਮੰਨੀ ਤੇ ਗਾਜਰ ਵਿੱਚ ਵਾਹੁਣੀ ਪਈ ਅੱਧਾ ਕਿੱਲਾ ਜਾਂ ਫ੍ਰੀ ਦੇਤੀ ਲੋਕਾਂ ਨੂੰ, ਵਿਕੀ ਨਹੀਂ। ਇਹ ਹਰ ਮਿੱਟੀ ਜਿਹੜੀ ਹੈ, ਜਿਸ ਤਰ੍ਹਾਂ ਕੰਡੀ ਏਰੀਆ ਅੰਬ ਬਹੁਤ ਵਧੀਆ ਹੁੰਦਾ, ਹੁਸ਼ਿਆਰਪੁਰ ਅੰਬ ਬਹੁਤ ਹੁੰਦਾ, ਲੀਚੀ ਆ ਪਠਾਨਕੋਟ ਵਾਲੀ ਸਾਈਡ 'ਤੇ ਹੁੰਦੀ ਆ। ਸਾਰੀ ਮਿੱਟੀ ਦੇ ਨਾਲ ਹੀ ਚੱਲਦਾ ਵਾ ਸਾਰਾ ਕੁਛ, ਵੀ ਕਿਹੜੀ ਮਿੱਟੀ ਕਿਹੜੀ ਚੀਜ਼ ਨੂੰ ਪਸੰਦ ਕਰਦੀ।
ਤੇ ਨਾਸ਼ਪਤੀ ਕਿੰਨੇ ਸਮੇਂ ਵਿੱਚ, ਜਦੋਂ ਅਸੀਂ ਨਵਾਂ ਬੂਟਾ ਲਗਾ ਦਿੱਤਾ ਹੈ, ਕੋਈ ਨਵਾਂ ਬਾਗ ਲਗਾ ਰਿਹਾ ਹੈ, ਤੇ ਕਿੰਨੇ ਸਮੇਂ ਬਾਅਦ ਇਹਦਾ ਫਲ ਆ ਜਾਂਦਾ ਹੈ?
ਇਹ ਛੇਵੇਂ ਸੱਤਵੇਂ ਸਾਲ 'ਚ ਮਾੜਾ ਮੋਟਾ ਫਲ ਆਉਣਾ ਸ਼ੁਰੂ ਹੁੰਦਾ। ਜਿਹੜੇ ਠੇਕੇ ਤੇ ਚੜ੍ਹਨ ਵਾਲੀ ਗੱਲ ਆ ਉਹ ਅੱਠਵੇਂ ਨੌਵੇਂ ਦਸਵੇਂ ਸਾਲ, ਇਹ ਭਰ ਜਵਾਨੀ 'ਚ ਦਸ ਸਾਲ ਬਾਅਦ ਆਉਂਦਾ। ਜਦੋਂ ਪੂਰਾ ਠੇਕਾ ਮਿਲਣਾ ਨਾ ਫੁੱਲ, ਉਦੋਂ ਇਹ ਦਸਵੇਂ ਸਾਲ 'ਚ ਹੀ ਜਾ ਕੇ ਮਿਲਦਾ। ਵੈਸੇ ਅੱਠਵੇਂ ਕੁ ਸਾਲ ਤੋਂ ਥੋੜ੍ਹਾ ਬਹੁਤਾ ਠੇਕੇ ਤੇ ਚੜ੍ਹਨਾ ਸ਼ੁਰੂ ਹੋ ਜਾਂਦਾ ਬੂਟਾ, ਪਰ ਪ੍ਰੋਪਰ ਜੇ ਹੋਊ ਤਾਂ ਕੁਆਲਿਟੀ ਵੀ ਫੇਰ ਹੀ ਬਣਦੀ ਹੈ।
ਤੇ ਉਹ ਤੋਂ ਕਿ- ਕਿੰਨਾ ਸਮਾਂ ਫਿਰ ਫਲ ਦਿੰਦਾ ਰਹਿੰਦਾ ਬੂਟਾ?
ਇਹਦੀ ਸੌ ਸਾਲ ਮਨਿਆਦ ਹੈ ਜੀ, ਸੌ ਸਾਲ ਬੂਟਾ ਮਰਦਾ ਨਹੀਂ।
ਅੱਛਾ, ਸੌ ਸਾਲ। ਤੇ ਮਤਲਬ ਅੱਠ ਦਸ ਸਾਲ ਜਦੋਂ ਤੱਕ ਫਲ ਨਹੀਂ ਆ ਰਿਹਾ, ਉਦੋਂ ਤੱਕ ਕਿਸਾਨ ਨੇ ਮਤਲਬ ਆਪਣੀ ਆਮਦਨ ਦਾ ਪ੍ਰਬੰਧ ਕਰਨਾ, ਜਿੱਦਾਂ ਤੁਸੀਂ ਹੁਣ ਸਬਜ਼ੀ ਲਗਾਈ ਹੋਈ ਆ।
ਹਾਂਜੀ ਹਾਂਜੀ, ਕਾਫੀ ਸਬਜ਼ੀਆਂ ਲਾਈਆਂ ਜੀ ਅੱਠ ਦਸ।
ਤੇ ਮੇਨ ਇਹ ਆਮਦਨ ਲਈ ਆ, ਕਿਉਂਕਿ ਜਦੋਂ ਤੱਕ ਬਾਗ ਤਿਆਰ ਹੋ ਰਿਹਾ ਹੈ।
ਹਾਂਜੀ ਹਾਂਜੀ, ਆਮਦਨ ਘੱਟ ਗਈ ਜੀ, ਦੂਜਾ ਝੋ ਝੋਨਾ ਵੀ ਗਿਆ ਤੇ ਕਣਕ ਵੀ ਗਈ, ਆਮਦਨ ਤੇ ਕੋਈ ਹੈ ਨਹੀਂ, ਤੇ ਫਿਰ ਇਹਦੇ ਵਿੱਚੋਂ ਰੋਟੀ ਤੇ ਖਾਣੀ ਆ ਨਾ, ਤਾਂ ਆਪਾਂ ਫਿਰ ਸਬਜ਼ੀਆਂ ਬੀਜੀਆਂ ਨੇ, ਸਬਜ਼ੀਆਂ ਆਪਾਂ ਲੈ ਕੇ ਜਾਂਦੇ ਹਾਂ ਬਾਜ਼ਾਰ, ਨਾਲੇ ਰੋਜ਼ ਦੇ ਰੋਜ਼ ਪੈਸੇ ਆਉਂਦੇ ਆ ਤਾਜ਼ੇ ਤਾਜ਼ੇ।
ਹੂੰ। ਹਾਂਜੀ। ਹਾਂਜੀ। ਜਦੋਂ ਤੱਕ ਕਿਸਾਨ ਨੂੰ ਬਾਗ ਵਿੱਚ ਫਲ ਨਹੀਂ ਆ ਰਿਹਾ ਤਾਂ ਉਦੋਂ ਤੱਕ ਸਬਜ਼ੀਆਂ ਦੀ ਕਾਸ਼ਤ ਮਤਲਬ ਉਹਦੇ ਲਈ ਫਾਇਦੇਮੰਦ ਹੋ ਸਕਦੀ ਆ।
ਹਾਂ, ਉਹਦੇ ਲਈ ਫਾਇਦੇਮੰਦ ਹੈ, ਇੱਕ ਜਰੀਆ ਆਪਣੇ ਪੈਸਾ ਕਮਾਉਣ ਦਾ।
ਹਾਂਜੀ, ਵੀ ਉਹ ਮਤਲਬ ਉਹਦੇ ਲਈ ਇੱਦਾਂ ਨਹੀਂ ਹੈ ਕਿ ਉਹਦੀ ਆਮਦਨ ਬਿਲਕੁਲ ਹੀ ਬੰਦ ਹੋ ਜਾਏਗੀ, ਤਾਂ ਉਹ ਉਹ ਜਗ੍ਹਾ ਨੂੰ ਪੂਰੀ ਵਰਤ ਸਕਦਾ।
ਜੇ ਤੇ ਕੋਈ ਇੰਨਾ ਹੀ ਅਮੀਰ ਹੈ ਬੰਦਾ ਵੀ ਉਹ ਕੋਲ ਬਹੁਤ ਪੈਸਾ, ਉਹ ਤੇ ਉਹਦੀ ਤੇ ਦਾਲ ਫੁਲਕਾ ਚੱਲਦਾ ਰਹੂਗਾ, ਜਾਂ ਉਹਦਾ ਹੋਰ ਸਾਈਡ ਬਿਜ਼ਨਸ ਹੈਗਾ ਤੇ ਉਹਦਾ ਉੱਧਰੋਂ ਚੱਲੀ ਜਾਊਗਾ।
ਹਾਂਜੀ। ਹਾਂਜੀ। ਹੂੰ।
ਜਿਹਦਾ ਕਿੱਤਾ ਹੀ ਇਹੋ ਆ, ਉਹ ਫਿਰ ਸਬਜ਼ੀਆਂ ਬੀਜੂ ਤੇ ਖਾਊ, ਜੇ ਨਹੀਂ ਬੀਜੂ ਤਾਂ ਕੀ ਖਾਊਗਾ ਫਿਰ?
ਹੂੰ। ਤੇ ਸ ਸਬਜ਼ੀਆਂ ਦੀ ਕਾਸ਼ਤ ਬੰਦ ਵੀ ਕਰਨੀ ਪੈਂਦੀ ਜਦੋਂ ਫਲ ਆਉਣ ਦੀ ਥੋੜ੍ਹਾ ਸਮਾਂ ਰਹਿ ਗਿਆ?
ਜਦੋਂ ਪੂਰਾ ਫਲ ਆ ਗਿਆ ਫਿਰ ਤਾਂ ਸਬਜ਼ੀਆਂ ਬੰਦ, ਫਿਰ ਤੇ ਬਾਗ ਠੇਕੇ ਤੇ ਚੜੂਗਾ। ਜਿਹੜਾ ਠੇਕਾ ਸਾਨੂੰ ਜਿਹਨੇ ਜ਼ਮੀਨ ਦਾ ਠੇਕਾ ਦੇਤਾ, ਬਾਗ ਦਾ ਠੇਕਾ ਦੇਤਾ, ਫਿਰ ਤਾਂ ਉਹ ਜ਼ਮੀਨ ਓਨੇ ਚਿਰ ਵਾਸਤੇ ਉਹਦੀ ਹੋ ਗਈ ਨਾ।
ਹਾਂਜੀ। ਤੇ ਬਾਗ ਕਿੰਨੇ ਏਕੜ ਵਿੱਚ ਲੱਗਿਆ ਹੋਇਆ ਜੀ?
ਮੇਰੇ ਕੋਲ ਜੀ ਨੌ ਏਕੜ ਜ਼ਮੀਨ ਹੈ ਤੇ ਸਾਢੇ ਅੱਠ ਏਕੜ ਦੇ ਕਰੀਬ, ਸਵਾ ਕੁ ਅੱਠ ਏਕੜ ਦੇ ਕਰੀਬ ਮੈਂ ਨਾਸ਼ਪਤੀ ਲਾਈ ਹੈ ਜੀ।
ਹਾਂਜੀ। ਤੇ ਫਾਸਲੇ ਦਾ ਵੀ ਧਿਆਨ ਰੱਖਣਾ ਪੈਂਦਾ ਹੈ?
ਹਾਂਜੀ ਹਾਂਜੀ, ਫਾਸਲਾ ਇਹ ਵੀਹ ਬਾਈ ਵੀਹ ਤੇ ਲੱਗਾ, ਵੀਹ ਫੁੱਟ ਇੱਧਰ ਨੂੰ, ਵੀਹ ਫੁੱਟ ਇੱਧਰ ਨੂੰ, ਤੇ ਇਹਦੀ ਨਿਸ਼ਾਨਦੇਹੀ ਕਰਕੇ ਲਾਇਆ। ਜਿੱਧਰ ਨੂੰ ਵੇਖੋ ਉਧਰ ਨੂੰ ਲਾਈਨਾਂ ਬਣਨਗੀਆਂ, ਸਿੱਧੀਆਂ ਲਾਈਨਾਂ, ਇੱਧਰ ਨੂੰ ਵੇਖ ਲਓ, ਇੱਧਰ ਨੂੰ ਵੇਖ ਲਓ, ਪੂਰਾ ਪ੍ਰੋਪਰ ਉਹਦੇ ਸਿੱਧੀਆਂ ਲਾਈਨਾਂ ਦਿਖਣਗੀਆਂ।
ਹਾਂਜੀ। ਇਹ ਮਤਲਬ ਸਿਫਾਰਿਸ਼ ਕੀਤਾ ਜਾਂਦਾ ਯੂਨੀਵਰਸਿਟੀ ਵੱਲੋਂ ਜਾਂ ਬਾਗਬਾਨੀ ਅਫਸਰਾਂ ਵੱਲੋਂ, ਜਾਂ ਆਪ ਇਹ ਕਿਸਮ ਦੇ ਹਿਸਾਬ ਨਾਲ ਫਰਕ ਪੈਂਦਾ ਹੈ?
ਨਹੀਂ, ਖੇਤੀ ਬਦਲਾਅ ਵਾਸਤੇ ਯੂਨੀਵਰਸਿਟੀਆਂ ਲੱਗੀਆਂ ਨੇ, ਉਹ ਕਹਿੰਦੇ ਨੇ ਬਾਗ ਲਗਾਓ, ਸਬਸਿਡੀ ਦੇਣ ਦੀ ਸਰਕਾਰ।
ਹਾਂਜੀ।
ਮੈਨੂੰ ਹਰ ਸਾਲ ਸਬਸਿਡੀ ਆਉਂਦੀ ਆ। ਜਿੰਨੇ ਸੰਦ ਇੱਥੇ ਵਿੱਚ ਚਾਹੀਦੇ ਆ, ਟਰੈਕਟਰ ਹੋਵੇ ਭਾਵੇਂ ਆਪਣਾ ਪੰਪ, ਸਪਰੇਅ ਪੰਪ ਹੋਣ, ਕੋਈ ਰੂਟਾਵੀਟਰ ਹੋਣ, ਹਰ ਤੇ ਚਾਲੀ ਪਰਸੈਂਟ ਦੇ ਹਿਸਾਬ ਨਾਲ ਸਬਸਿਡੀ ਦਿੰਦੇ ਆ ਵੀ ਤੁਸੀਂ ਕਣਕ ਝੋਨਾ ਛੱਡ ਕੇ ਤੇ ਇੱਧਰ ਨੂੰ ਆਓ।
ਅੱਛਾ, ਬਾਗਬਾਨੀ 'ਤੇ ਸਬਸਿਡੀ ਮਿਲਦੀ ਹੈ।
ਬਾਗਬਾਨੀ ਤੇ ਚਾਲੀ ਪਰਸੈਂਟ ਸਬਸਿਡੀ ਹੈ। ਤਿੰਨ ਸਾਲ ਮੈਨੂੰ ਨਾ ਸਬਸਿਡੀ ਦੇ ਦੇਣੀ ਆ, ਮਤਲਬ ਵੀ ਬਾਗ ਪਾਲਣ ਵਾਸਤੇ।
ਬਾਗਬਾਨੀ 'ਤੇ ਸਬਸਿਡੀ ਦਾ ਕੀ ਪ੍ਰਬੰਧ ਹੈ ਜੀ?
ਦੇਖੋ ਜੀ, ਦੋ ਮਹਿਕਮੇ, ਇੱਕ ਖੇਤੀਬਾੜੀ ਮਹਿਕਮਾ ਉਹ ਤੇ ਕਣਕ ਝੋਨੇ ਵਾਲਾ ਮਹਿਕਮਾ ਹੈ।
ਹਾਂਜੀ।
ਇੱਕ ਬਾਗਬਾਨੀ ਦਾ ਵੱਖਰਾ ਮਹਿਕਮਾ, ਸਿਰਫ ਉਹ ਬਾਗਾਂ ਦਾ ਤੇ ਸਬਜ਼ੀਆਂ ਦੇ ਦਾ ਹੀ ਮਹਿਕਮਾ। ਉਹ ਬਲਾਕ ਲੈਵਲ 'ਤੇ ਵੀ ਅਫਸਰ ਲੱਗੇ ਆ, ਜ਼ਿਲ੍ਹਾ ਲੈਵਲ 'ਤੇ ਡਿਪਟੀ ਡਾਇਰੈਕਟਰ ਸਾਹਿਬ ਹੈਗੇ ਆ, ਤੇ ਉਹ ਸਾਨੂੰ ਇੱਕੀ ਹਜ਼ਾਰ ਰੁਪਇਆ ਦੇਣਾ ਉਹਨਾਂ ਪਰ ਏਕੜ ਤਿੰਨਾਂ ਸਾਲ, ਤਿੰਨ ਸਾਲ, ਹਰ ਸਾਲ ਉਹਨਾਂ ਇੱਕ ਆਪਣਾ ਸੱਤ ਹਜ਼ਾਰ ਰੁਪਇਆ ਹਰ ਸਾਲ ਦੇਣਾ ਸਾਂਭ ਸੰਭਾਲ ਵਾਸਤੇ।
ਤੇ ਉਹ ਬੂਟਿਆਂ 'ਤੇ ਵੀ ਫਰਕ ਪੈਂਦਾ ਹੈ, ਮਤਲਬ ਕਿਹੜੇ ਬੂਟੇ 'ਤੇ ਕੋਈ ਸਬਸਿਡੀ ਦੀ ਅਮਾਊਂਟ ਦਾ ਫਰਕ ਹੈ ਜਾਂ ਬਾਗਬਾਨੀ ਲਈ ਇਹ ਸੀਮਤ ਹੈ ਰਕਮ?
ਨਹੀਂ, ਬਾਗਬਾਨੀ ਸਾਡੇ ਤੇ ਮੇਰੇ ਕੋਲ ਤਾਂ ਵੇਖੋ ਨਾਖ ਦਾ ਹੀ ਹੈ, ਮੈਂ ਤਾਂ ਜ਼ਿਆਦਾ ਨਾਖ ਦਾ ਹੀ ਦੱਸ ਸਕਦਾ, ਬਾਕੀ ਬੂਟਿਆਂ ਦਾ ਬਾਕੀ ਬੂਟਿਆਂ ਦਾ ਘੱਟ ਦੱਸ ਸਕਦਾ ਵੀ ਕਿਤੇ ਸਬਸਿਡੀ ਮਿਲਦੀ ਆ।
ਅੱਛਾ, ਹਾਂਜੀ ਹਾਂਜੀ। ਹਾਂਜੀ।
ਮੈਨੂੰ ਤੇ ਨਾਖ ਤੇ ਮਿਲਦੀ ਆ ਹਰ ਸਾਲ ਸਬਸਿਡੀ।
ਅੱਛਾ ਜੀ। ਤੇ ਇਹ ਤਿੰਨ ਸਾਲ ਤੱਕ ਜਾਰੀ ਰਹਿਣੀ ਹੈ?
ਤੇ ਬੜੀ ਹਾਂ, ਇਹ ਤੇ ਮਹਿਕਮਾ ਐਡਾ ਵਧੀਆ ਜੀ, ਸਾਡੇ ਇੱਥੇ ਘਰੇ ਮਹਿਕਮਾ ਆਉਂਦਾ ਤੇ ਆਪਣੇ ਆਪ ਹੀ ਇਹ ਨਹੀਂ ਆ ਵੀ ਸਬਸਿਡੀ ਭਰ ਕੇ ਭੇਜਤੀ ਆ ਤੇ ਪਤਾ ਨਹੀਂ ਆਉਣੀ ਆ ਨਹੀਂ ਆਉਣੀ।
ਹੂੰ। ਹੂੰ।
ਇਹ ਬਾਗਬਾਨੀ ਦੇ ਵਿੱਚ ਇਹ ਗੱਲ ਨਹੀਂ ਹੈਗੀ। ਮੇਰੇ ਤੇ ਜਦੋਂ ਵੀ ਜਿੰਨੀ ਵਾਰ ਸਬਸਿਡੀ ਭਰੀ ਆ, ਉਨੀ ਵਾਰ ਸਬਸਿਡੀ ਫਟ ਆਈ ਆ।
ਤੇ ਇੱਕ ਤੁਸੀਂ ਕਣਕ ਝੋਨੇ ਦੀ ਪ- ਪਹਿਲਾਂ ਬਿਜਾਈ ਕਰਦੇ ਸੀ, ਇੱਕ ਤੁਸੀਂ ਦੱਸਿਆ, ਇੱਕ ਤੁਸੀਂ ਪਹਿਲਾਂ ਦੱਸ ਰਹੇ ਸੀ ਕਿ ਝੋਨੇ ਨੂੰ ਤੁਸੀਂ ਕਦੇ ਅੱਗ ਨਹੀਂ ਲਗਾਈ, ਪਰਾਲੀ ਦੀ ਸਾਂਭ ਸੰਭਾਲ ਕਰਦੇ ਹੋ, ਉਹਦੇ ਬਾਰੇ ਦੱਸੋ।
ਪਰਾਲੀ ਤੇ ਮੈਂ ਜੀ ਵੇਖੋ ਇੱਕ ਵਾਰੀ ਧੂਏ ਦੇ ਵਿੱਚ ਫਸ ਗਿਆ ਸੀਗਾ ਅੱਜ ਤੋਂ ਅੱਗੋਂ ਪੰਦਰਾਂ ਸਾਲ ਪਹਿਲਾਂ। ਮੈਂ ਤੇ ਮੇਰੀ ਬੇਟੀ ਸੀ ਛੋਟੀ ਨਾਲ, ਤੇ ਅਸੀਂ ਅੱਗ ਲਾਈ ਸੀ ਆਪ, ਤੇ ਉਹ ਇੱਕਦਮ ਹਨੇਰੀ ਚੜ੍ਹ ਗਈ ਤੇ ਅਸੀਂ ਵਿੱਚ ਫਸ ਗਏ ਧੂਏ ਦੇ।
ਹਾਂਜੀ। ਹੂੰ। ਹੂੰ। ਹੂੰ।
ਉਸ ਦਿਨ ਤੋਂ ਮੈਂ ਕਸਮ ਖਾ ਲਈ ਵੀ ਮੈਂ ਅੱਜ ਤੋਂ ਬਾਅਦ ਕਦੀ ਪਰਾਲੀ ਨੂੰ ਅੱਗ ਨਹੀਂ ਲਾਊਂਗਾ, ਤੇ ਮੈਂ ਨਹੀਂ ਲਾਈ। ਪੰਜਾਬ ਸਰਕਾਰ ਨੇ ਮੈਨੂੰ ਅਵਾਰਡ ਦਿੱਤੇ ਆ, ਤੇ ਮੁਹਾਲੀ ਪਿੱਛੇ ਪਿਛਲੇ ਸਾਲ ਸੱਦ ਕੇ ਮੁਹਾਲੀ ਦੇ ਵਿੱਚ ਉਹਨਾਂ ਨੇ ਮੇਰਾ ਸਨਮਾਨਿਤ ਕੀਤਾ ਕਿ ਤੇ ਹੋਰ ਜ਼ਿਲ੍ਹਾ ਲੈਵਲ 'ਤੇ ਵੀ ਆ, ਪੰਜਾਬ ਲੈਵਲ 'ਤੇ ਵੀ ਸਨਮਾਨਿਤ ਕੀਤਾ ਉਹਨਾਂ ਮੇਰਾ ਵੀ ਅੱਗ ਮੈਂ ਅੱਗ ਨਹੀਂ ਲਾਉਂਦਾ।
ਹਾਂਜੀ।
ਦੂਜੀ ਗੱਲ, ਜਿਹੜੀ ਜਿੰਨਾ ਜ਼ਹਿਰ ਪਾ ਰਹੇ ਅਸੀਂ ਫਸਲਾਂ ਨੂੰ, ਓਨੇ ਜ਼ਹਿਰ ਦੀ ਜ਼ਰੂਰਤ ਨਹੀਂ। ਮੇਰਾ ਆਪਣਾ ਤਜਰਬਾ, ਕਿਸੇ ਨੇ ਮੈਨੂੰ ਮਿਲਣਾ ਮਿਲ ਲਵੇ। ਮੇਰੇ ਕੋਲ ਇੱਕ ਹੋਰ ਹੈਗਾ ਪਲਾਟ ਬਾਰਾਂ ਚੌਦਾਂ ਕਿੱਲੇ ਦਾ, ਉੱਥੇ ਝੋਨਾ ਲੱਗਿਆ ਪਿਆ। ਮੈਂ ਉਹਨੂੰ ਸਿਰਫ ਦਵਾਈ ਪਾਈ ਆ ਨਦੀਨ ਵਾਲੀ, ਉਸ ਤੋਂ ਬਾਅਦ ਤਿੰਨ ਬੋਰੀਆਂ ਯੂਰੀਆ ਦਿੱਤੀ ਤੀਹ ਦਿਨ ਦੇ ਵਿੱਚ। ਤੀਹ ਦਿਨ ਤੋਂ ਬਾਅਦ ਯੂਰੀਆ ਨਹੀਂ ਪਾਈ। ਜੇ ਯੂਰੀਆ ਨਾ ਪਾਈਏ ਤੀਹ ਦਿਨ ਤੋਂ ਬਾਅਦ, ਨਾ ਤੇ ਉਹਨੂੰ ਗੋਭ ਦੀ ਸੁੰਡੀ ਪੈਂਦੀ ਆ। ਗੋਭ ਦੀ ਸੁੰਡੀ ਉਦੋਂ ਪੈਂਦੀ ਝੋਨੇ ਨੂੰ ਜਦੋਂ ਉਹਦੇ ਨਾਲੀ ਪੋਲੀ ਹੁੰਦੀ ਆ। ਅਸੀਂ ਦੋ ਦੋ ਮਹੀਨੇ ਤੱਕ ਖਾਦ ਪਾਈ ਜਾਂਦੇ ਆ, ਉਦੋਂ ਗੋਭ ਦੀ ਸੁੰਡੀ ਪੈਂਦੀ ਆ। ਤੇਲਾ ਵੀ ਪੈਂਦਾ, ਪੜਾਸ ਬਣਦੀ ਯੂਰੀਆ ਦੇ ਨਾਲ, ਥੱਲੇ ਪਾਣੀ ਖਲੋਤਾ, ਉੱਤੋਂ ਪੜਾਸ ਵੱਜਦੀ ਆ, ਤੇਲਾ ਬਣਦਾ।
ਹਾਂਜੀ।
ਤੁਸੀਂ ਝੋਨੇ ਨੂੰ ਤੀਹ ਦਿਨ ਤੋਂ ਬਾਅਦ ਖਾਦ ਨਾ ਪਾਓ, ਪਾਣੀ ਸੁਕਾ ਸੁਕਾ ਕੇ ਦਿਓ, ਵੱਤਰ ਲਵਾ ਲਵਾ ਕੇ, ਜਿਹੜੀ ਧੁੱਪ ਥੱਲੇ ਜਾਵੇ। ਨਾ ਤੁਹਾਨੂੰ ਗੋਭ ਦੀ ਸੁੰਡੀ ਪਊਗੀ, ਨਾ ਝੋਨੇ ਨੂੰ, ਨਾ ਤੇਲਾ ਪਊਗਾ, ਨਾ ਪੱਤਾ ਵਲੇਟ ਪਊਗੀ। ਮੇਰੇ ਕੋਲ ਇਸ ਟਾਈਮ ਦੇ ਜੀਰੀ ਖਲੋਤਾ ਵਾ ਝੋਨਾ, ਮੈਂ ਉਹਨੂੰ ਕੋਈ ਵੀ ਦਵਾਈ ਨਹੀਂ ਪਾਈ। ਸੜਕ ਦੇ ਉੱਤੇ, ਰੋਡ ਦੇ ਉੱਤੇ ਝੋਨਾ ਵਾ, ਲਾਗੇ ਖੇਤੀ ਸਟੋਰ ਆ, ਕੋਈ ਸਟੋਰ ਵਾਲਾ, ਖੇਤੀ ਸਟੋਰ ਵਾਲਾ, ਕੋਈ ਮਹਿਕਮੇ ਵਾਲਾ, ਮੇਰੇ ਘਰੇ ਵੀ ਮਹਿਕਮੇ ਵਾਲੇ ਆਉਂਦੇ ਆ, ਕੋਈ ਮੇਰਾ ਗੁਆਂਢੀ, ਮੇਰੇ ਪਿੰਡ ਦਾ ਕੋਈ ਰੋਡ 'ਤੇ ਲੰਘਣ ਵਾਲਾ, ਜੇ ਮੈਨੂੰ ਉਹ ਝੋਨੇ ਦੇ ਵਿੱਚ ਪੰਪ ਲੈ ਕੇ ਵੜੇ ਨੂੰ ਵੇਖਿਆ ਹੋਵੇ ਤੇ ਮੈਂ ਪੰਜਾਹ ਹਜ਼ਾਰ ਦਾ ਇਨਾਮ ਰੱਖਿਆ ਵਾ ਪਹਿਲਾਂ ਤੇ ਮੁਹਾਲੀ ਮੈਂ ਰੱਖ ਕੇ ਲੌਸ ਕਰਕੇ ਆਇਆ ਹਾਂ ਵੀ ਜੇ ਮੈਨੂੰ ਕੋਈ ਸਪਰੇਅ ਵਾਲਾ, ਹਾਂ ਹਾਂ ਸਬਜ਼ੀਆਂ ਵਾਲੇ ਬੰਨੇ ਸਪਰੇਅ ਕਰਦਾ ਵਾਂ, ਝੋਨੇ ਵਾਲੇ ਬੰਨੇ ਨਹੀਂ। ਜਿਹੜਾ ਜ਼ਿਮੀਂਦਾਰ ਕਹਿੰਦੇ ਆ ਕਿ ਤੇਲਾ ਪੈਂਦਾ ਕਣਕ ਨੂੰ, ਤਿਲ ਕਣਕ ਤੇ ਕੁਦਰਤ ਨੇ ਬਣਾਇਆ ਵੀ ਉਹਦੇ ਇੰਨੀਆਂ ਤਹਿਆਂ ਦੇ ਵਿੱਚ ਦਾਣਾ ਬੈਠਾ ਵਾ, ਤੇਲਾ ਤਾਂ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦਾ। ਸਾਰੇ ਜ਼ਿਮੀਂਦਾਰ ਜਿਹੜੇ ਆ ਨਾ ਮੇਰੇ ਸਤਿਕਾਰਯੋਗ ਆ, ਪਰ ਸਾਰੇ ਗਲਤ ਪਾਸੇ ਚੱਲਣ ਡੇ ਆ। ਗੁਆਂਢੀ ਨੂੰ ਵੇਖ ਕੇ ਸਪਰੇਅ ਕਰੀ ਜਾਂਦੇ ਆ। ਮੈਂ ਕਈ ਵਾਰਾਂ ਪੁੱਛਿਆ, ਦੁਕਾਨ ਤੇ ਮਿਲ ਪੈਂਦਾ ਆ ਵੀ ਕਿਤੇ ਕਿਹੜੀ ਦਵਾਈ ਲੈਣ ਆਇਆ, ਕਹਿੰਦਾ ਯਾਰ ਦਵਾਈ ਆਪੇ ਦੁਕਾਨਦਾਰ ਦੱਸ ਦੂਗਾ, ਲੈ ਲੈਂਦੇ ਆ। ਤੇ ਦੁਕਾਨਦਾਰ ਪੁੱਛਦਾ ਉਹਨੂੰ ਜ਼ਿਮੀਂਦਾਰ ਨੂੰ ਕੀ ਗੱਲ ਆ, ਉਹ ਕਹਿੰਦਾ ਸਪਰੇਅ ਕਰਨੀ ਆ ਯਾਰ ਝੋਨੇ ਨੂੰ। ਕਹਿੰਦਾ ਬਿਮਾਰੀ ਕੀ ਆ? ਕਹਿੰਦਾ ਮੈਨੂੰ ਨੁਕਸ ਦਾ ਤੇ ਪਤਾ ਕੋਈ ਨਹੀਂ ਬਿਮਾਰੀ ਕੀ ਹੈ ਕੀ ਨਹੀਂ, ਪਰ ਤੂੰ ਸਪਰੇਅ ਦੇ ਦੇ। ਉਹ ਕਹਿੰਦਾ ਫਿਰ ਕਾਹਦੀ ਦੇਵਾਂ? ਉਹ ਕਹਿੰਦਾ ਫਿਰ ਆਪਣੀ ਮਰਜ਼ੀ ਨਾਲ ਦੇ ਦੇ। ਦੁਕਾਨਦਾਰ ਨੂੰ ਜ਼ਿਮੀਂਦਾਰ ਜਾ ਕੇ ਖੁੱਲ੍ਹ ਦਿੰਦਾ ਦੁਕਾਨਦਾਰ ਨੂੰ ਵੀ ਤੂੰ ਆਪਣੀ ਮਰਜ਼ੀ ਨਾਲ ਦੇ ਦੇ। ਜਦੋਂ ਕਿ ਆ ਬਿਮਾਰੀ ਤੇ ਅਸਾਂ ਦੱਸੀ ਨਹੀਂ, ਡਾਕਟਰ ਦੇ ਕੋਲ ਜਾਂਦੇ ਆ, ਦੱਸੀਏ ਢਿੱਡ ਪੀੜ ਆ, ਸਿਰ ਪੀੜ ਆ, ਬੁਖਾਰ ਆ, ਸੱਟ ਲੱਗੀ ਆ, ਕੀ ਆ, ਫਿਰ ਦਵਾਈ ਦੇਵੇ ਡਾਕਟਰ।
ਜਦੋਂ ਫਿਰ ਉਹਨੂੰ ਆਪਾਂ ਉਤਰੇ ਆਫਰ ਦੇ ਦਿੱਤੀ, ਕਹਿੰਦਾ ਸਪਰੇਅ ਕਿਉਂ ਕਰਨੀ ਆ? ਕਹਿੰਦਾ ਉਹ ਫਲਾਣਾ ਮੇਰਾ ਲਾਗੇ ਗੰਡਾ ਸਿੰਘ ਹੈ, ਲਾਗੇ ਬਘੇਲ ਸਿੰਘ ਹੈ, ਉਹਨਾਂ ਸਾਰਿਆਂ ਦੋ ਦੋ ਕਰਤੀ, ਮੈਂ ਤੇ ਕੋਈ ਵੀ ਨਹੀਂ ਕੀਤੀ। ਕਿਸੇ ਦੀ ਸਪਰੇਅ ਵੇਖ ਕੇ ਕਰਦੇ ਨੂੰ ਆਪਣੀ ਫਸਲ ਦੀ ਬਿਮਾਰੀ ਨਹੀਂ ਵੇਖਣੀ। ਫਿਰ ਦੁਕਾਨਦਾਰ ਨੇ ਕੀ ਕਰਨਾ, ਉਹਨੇ ਤਿੰਨ ਜਦੋਂ ਉਹਨੂੰ ਖੁੱਲ੍ਹ ਮਿਲ ਗਈ, ਪੈਸੇ ਤੇ ਲਿਖ ਲੈਣੇ ਡੈਰੀ ਤੇ ਉਹਨੇ ਵੀ ਇੰਨੇ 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 ਹਜ਼ਾਰ ਦੀ ਦਵਾਈ ਲੈ ਗਿਆ, ਉਹਨੂੰ ਫਿਰ ਖੁੱਲ੍ਹ ਮਿਲ ਗਈ, ਉਹਨੇ ਫਿਰ ਤਿੰਨ ਚਾਰ ਦਵਾਈਆਂ ਦੇਣੀਆਂ ਦੁਕਾਨਦਾਰ ਨੇ, ਐਡਾ ਬਿੱਲ ਬਣਾਉਣਾ ਤੇ ਆਂਦੇ ਵੀ ਆ ਵੀ ਰਲਾ ਦੇ, ਆ ਵੀ ਰਲਾ ਦੇ, ਆ ਵੀ ਰਲਾ ਦੇ। ਜਦੋਂ ਤਿੰਨ ਤਿੰਨ ਚਾਰ ਚਾਰ ਦਵਾਈਆਂ ਰਲਾ ਕੇ ਸਪਰੇਅ ਕਰਨੀ ਹੈ ਨਾ, ਉਦੋਂ ਕਹਿੰਦੇ ਆ ਕਿ ਲੋਹੇ ਨੂੰ ਲੋਹਾ ਕੱਟਦਾ। ਕੁਛ ਦਵਾਈਆਂ ਇਹੋ ਜਿਹੀਆਂ ਹੈਗੀਆਂ ਵੀ ਜੇ ਆਪਾਂ ਆਹ ਵੀ ਦਵਾਈ ਪਾਤੀ, ਉਹ ਵੀ ਪਾਤੀ, ਤੇ ਦੂਜੀ ਦਵਾਈ ਨੂੰ ਉਹ ਦਵਾਈ ਨਸ਼ਟ ਕਰ ਦਿੰਦੀ ਹੈ। ਸਾਰੀਆਂ ਮਿਲਾ ਕੇ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਜ਼ਿਮੀਂਦਾਰ ਕਹਿੰਦਾ ਵੀ ਦਵਾਈ ਜ਼ਹਿਰ ਤੋਂ ਬਗੈਰ ਝੋਨਾ ਨਹੀਂ ਹੁੰਦਾ, ਮੇਰਾ ਨਾਂ Kabal Singh, ਪਿੰਡ ਕਲੇਰ, ਜ਼ਿਲ੍ਹਾ ਅੰਮ੍ਰਿਤਸਰ, ਮੇਰੇ ਨਾਲ ਸੰਪਰਕ ਕਰ ਲੇ।
ਤੇ ਜਿਹੜੀ ਝੋਨੇ ਦੀ ਪਰਾਲੀ ਇਹ ਸਬਜ਼ੀਆਂ ਨੂੰ ਵੀ ਤੁਹਾਡੇ ਕੰਮ ਆਉਂਦੀ ਹੈ, ਉਹ ਦੱਸੋ।
ਵੇਖੋ, ਇਹ ਸਾਰੀਆਂ ਸਬਜ਼ੀਆਂ ਦੇ ਕੰਮ ਨਹੀਂ ਆਉਂਦੀ। ਵੈਸੇ ਤਾਂ ਜਦੋਂ ਝੋਨੇ ਦੀ ਪਰਾਲੀ ਅਸੀਂ ਵਿੱਚ ਵਾਹ ਦਈਏ ਤਾਂ ਰੂੜੀ ਬਣਦੀ ਆ।
ਹਾਂਜੀ।
ਇਹ 'ਚ ਕੋਈ ਤੀਲਾ ਨਹੀਂ ਆ, ਕੋਈ ਕੰਡਾ ਨਹੀਂ, ਕੋਈ ਮਿੱਟ ਪੱਥਰ ਨਹੀਂ ਆ, ਇਹਨੂੰ ਤਾਂ ਗਲਣਾ ਚਾਹੀਦਾ। ਇਹਦੇ ਫ੍ਰੀ ਦੀ ਰੂੜੀ ਆ। ਅਸੀਂ ਐਵੇਂ ਜਾਣ ਕੇ ਵਾਹੁਣ ਦੇ ਮਾਰੇ ਆਪਾਂ ਉਹਨੂੰ ਆਪਣਾ ਕਹਿੰਦੇ ਵੀ ਛੇਤੀ ਖੇਤ ਖਾਲੀ ਹੋ ਜਾਵੇ, ਉਹਦੇ ਕਰਕੇ ਇਹ ਤਾਂ ਰੂੜੀ ਆ। ਇਹ ਤਾਂ ਜੱਟ ਅਸੀਂ ਐਵੇਂ ਗਲਤੀ ਕਰਦੇ ਆ। ਵੇਖੋ, ਤਿੰਨ ਸਾਲ ਦੀ ਮੇਰੇ ਕੋਲ ਪਰਾਲੀ ਪਈ ਆ, ਤਿੰਨ ਸਾਲ ਹੋ ਗਏ ਮੈਂ ਇੱਥੇ ਢੇਰੀ ਲਾਈ ਸੀ ਤੇ ਉਹ ਨਹੀਂ ਚੁੱਕੀ, ਇੱਥੇ ਗਲਣ ਡਈ ਆ। ਤੇ ਸਬਜ਼ੀਆਂ ਜਿਹੜੀਆਂ ਸਾਰੀਆਂ, ਜਿਸ ਤਰ੍ਹਾਂ ਆਪਾਂ ਲਸਣ ਲਾਉਣੇ ਆ, ਲਸਣ ਲਗਾ ਕੇ ਉਹਦੇ ਉੱਤੇ ਪਰਾਲੀ ਖਿਲਾਰ ਦਈਏ, ਨਦੀਨ ਨਹੀਂ ਉੱਗਦਾ। ਤੇ ਪਰ ਸਾਰੀਆਂ ਆਪਾਂ ਸਬਜ਼ੀਆਂ ਉੱਤੇ ਪਰਾਲੀ ਨਹੀਂ ਪਾ ਸਕਦੇ। ਪਰ ਹੋ ਹੈ ਬਹੁਤ ਬੈਨੀਫਿਟ ਪਰਾਲੀ ਵਾਹੀ, ਅਸੀਂ ਤੇ ਕਈ ਸਾਲ ਪਰਾਲੀ ਵਾਹੀ ਹੈ ਵਿੱਚ ਮੈਂ ਪਹਿਲਾਂ। ਹੁਣ ਤੇ ਮੈਂ ਇੱਧਰਲੇ ਬੰਨੇ ਆ ਗਿਆ, ਸਬਜ਼ੀਆਂ ਵਾਲੀ ਸਾਈਡ ਤੇ ਆ ਗਿਆ ਤੇ ਝੋਨਾ ਕਣਕ ਬੰਦ ਹੋ ਗਿਆ। ਪਹਿਲਾਂ ਮੈਂ ਜਦੋਂ ਅੱਗ ਲਾਉਣਾ ਬੰਦ ਕੀਤੀ ਹੈ ਨਾ, ਉਦੋਂ ਪਹਿਲੇ ਸਾਲ ਮੈਂ ਇਹ ਕੀਤਾ ਸੀ, ਜਿਹੜੀਆਂ ਜਿਹੜਾ ਕੰਪੈਨ ਜਿਹੜੀਆਂ ਲਾਈਨਾਂ 'ਚ ਪਰਾਲੀ ਸੁੱਟ ਜਾਂਦੀ ਹੈ ਨਾ ਕੱਟ ਕੇ ਝੋਨਾ, ਪਹਿਲਾਂ ਮੈਂ ਉਹ ਲਾਈਨਾਂ ਚੁੱਕਦਾ ਹੁੰਦਾ ਸੀ ਤੇ ਬੁੱਥੇ ਸਾਰੇ ਵਿੱਚ ਪਾਉਂਦਾ ਸੀਗਾ। ਫਿਰ ਉਸ ਤੋਂ ਬਾਅਦ ਮਿਹਨਤ ਚਲੋ ਤੇਲ ਡੀਜ਼ਲ ਤੇ ਬਲਦਾ, ਉਹਨੂੰ ਖਿਲਾਰ ਦੇਣਾ ਪਰਾਲੀ ਨੂੰ ਵੀ, ਫਿਰ ਉਹਨੂੰ ਤਵੀਆਂ ਨਾਲ ਵਾਹ ਵਾਹ ਕੇ, ਰੂਟਾਵੇਟਰ ਨਾਲ ਵਾਹ ਕੇ ਜ਼ਮੀਨ ਬਣਾ ਲੈਣੀ। ਤੇ ਜੇ ਸਾਡਾ ਜੱਟ ਕਹਿੰਦੇ ਆ, ਜ਼ਿਮੀਂਦਾਰ ਕਹਿੰਦੇ ਆ ਕਿ ਪਰਾਲੀ ਸਾਂਭਣ ਤੇ ਖਰਚਾ ਬਹੁਤ ਆਉਂਦਾ, ਸਾਨੂੰ ਸਰਕਾਰ ਇੱਥੇ ਕੁਛ ਦੇਵੇ, ਬਿਲਕੁਲ ਠੀਕ ਹੈ, ਚਲੋ ਜੋ ਸਰਕਾਰ ਦੇਵੇ ਲਾਹੇਦਾ ਹੀ ਆ। ਪਰ ਇਹ ਨਹੀਂ ਆਪਾਂ ਚੀਜ਼ ਵੇਂਦੇ ਵੀ ਜੇ ਸਾਡਾ ਡੀਜ਼ਲ ਜ਼ਿਆਦਾ ਮੱਚ ਗਿਆ ਤੇ ਸਾਡੀ ਜ਼ਮੀਨ ਨੂੰ ਖਾਦ ਕਿੰਨੀ ਮਿਲ ਗਈ, ਰੂੜੀ ਕਿੰਨੀ ਮਿਲ ਗਈ ਆ। ਆਪਾਂ ਉਸ ਚੀਜ਼ ਨੂੰ ਵੇਖੀਏ ਨਾ। ਆਪਾਂ ਕਹਿੰਦੇ ਹਜ਼ਾਰ ਦਾ ਡੀਜ਼ਲ ਮੱਚ ਗਿਆ, ਦੋ ਹਜ਼ਾਰ ਦਾ ਮੱਚ ਗਿਆ, ਪਰ ਆਪਾਂ ਉਹ ਦੂਸਰੇ ਬੰਨੇ ਜ਼ਮੀਨ ਵੱਲ ਵੇਖੀ ਵੀ ਸਾਨੂੰ ਰੂੜੀ ਕਿੰਨੀ ਮਿਲ ਗਈ ਆ, ਕਿੰਨੇ ਤੱਤ ਮਿਲ ਗਏ ਆ। ਇੱਥੇ ਮੇਰੀ ਜ਼ਮੀਨ 'ਚ ਖਲੋਤੇ ਜੋ, ਮੈਂ ਤੁਹਾਨੂੰ ਮਿੱਟੀ ਪੁੱਟ ਕੇ ਦਿਖਾਉਣਾ, ਜਿੱਥੇ ਟੱਪ ਮਾਰਾਂਗੇ ਗਡੋਏ ਨਿਕਲਣਗੇ ਮੇਰੀ ਜ਼ਮੀਨ ਦੇ ਵਿੱਚੋਂ। ਨਾਲ ਦੀ ਜ਼ਮੀਨ 'ਚ ਚੱਲ ਜਾ ਮੇਰੇ ਗੁਆਂਢੀਆਂ ਵੱਲ, ਮੈਂ ਹੀ ਮਿੱਟੀ ਪੁੱਟ ਦੂੰਗਾ, ਜੇ ਗਡੋਏ ਲੱਭ ਜਾਣਗੇ ਤੇ ਗੱਲ ਕਰਿਓ। ਜ਼ਹਿਰ ਪਾਪਾ ਲੋਕਾਂ ਨੇ ਐਵੇਂ ਕਰਤਾ, ਸਾਡੇ ਗਡੋਏ ਭੱਜੇ ਫਿਰਦੇ ਇੱਥੇ, ਸਾਡੇ ਘਰ ਤੱਕ ਚੱਲ ਜਾਂਦੇ ਆ।
ਇੰਨਾ ਗੜੋਇਆ ਸਾਡੀ ਜ਼ਮੀਨ 'ਚ ਹੋ ਗਿਆ।
ਤੇ ਹੋਰ ਕਿਹੜੇ ਬੂਟੇ ਲਗਾਏ ਹੋਏ ਨੇ ਜੋ ਘਰ ਦੇ?
ਵੇਖੋ, ਮੈਂ ਆਪਣੇ ਘਰ ਵਾਸਤੇ ਇੱਕ ਬਗੀਚੀ ਬਣਾਈ ਆ, ਜਿਹੜੇ ਘਰ ਬੂਟੇ ਖਾਣ ਵਾਸਤੇ, ਉਹ ਪੰਦਰਾਂ ਵੀਹ ਪ੍ਰਕਾਰ ਦੇ ਬੂਟੇ ਜਿਹੜੇ ਨਾ, ਵੀਹ ਕੁ ਪ੍ਰਕਾਰ ਦੇ, ਮੈਂ ਇੱਕ ਇੱਕ ਬੂਟਾ ਦੋ ਦੋ ਬੂਟੇ ਲਾਏ ਆ, ਉਹ ਘਰ ਖਾਣ ਵਾਸਤੇ ਸਾਰੇ ਫਰੂਟ।
ਹਾਂਜੀ।
ਤੇ ਸੇਲ ਕਰਨ ਵਾਸਤੇ ਕੱਲੀ ਨਾਸ਼ਪਤੀ ਆ ਤੇ ਇੱਕ ਕਿੱਲਾ ਅਮਰੂਦ ਲਾਇਆ।
ਤੇ ਉਹਨਾਂ ਦਾ ਵੀ ਅੱਗੇ ਬੀਜ ਤਿਆਰ ਕਰ ਰਹੇ ਹੋ ਬਾਗ ਨੂੰ ਵਧਾਉਣ ਲਈ?
ਨਹੀਂ ਨਹੀਂ, ਇਹ ਮ- ਅਸੀਂ ਅਪ- ਮਹਿਕਮੇ ਦੇ ਕੋਲੋਂ ਹੀ ਬੂਟੇ ਲਏ ਆ ਸਾਰੇ।
ਅੱਛਾ ਜੀ।
ਖੇਤੀਬਾੜੀ ਵਾਲਾ ਬਹੁਤ ਵ- ਆਪਣਾ ਬਾਗਬਾਨੀ ਵਾਲਾ ਬਹੁਤ ਵਧੀਆ ਅ, ਮਹਿਕਮਾ ਵਾ, ਬੂਟੇ ਮੁਹੱਈਆ ਕਰਾਉਂਦਾ ਵਾ। ਸਾਡੇ ਇੱਥੇ ਲਾਗੇ ਟਾਹਲੀ ਆ, ਉੱਥੋਂ ਹਰ ਪ੍ਰਕਾਰ ਦਾ ਬੂਟਾ ਮਿਲਦਾ ਫਲ ਦਾ।
ਆਪਣੀ ਵਰਤੋਂ ਲਈ ਤੁਸੀਂ ਲਗਾਏ ਹੋਏ ਨੇ?
ਹਾਂ, ਉਹ ਆਪਣੀ ਵਰਤੋਂ ਲਈ ਲਾਏ ਵੀ ਸ਼ੌਂਕ ਜਿਹਾ ਪੂਰਾ ਕੀਤਾ ਵੀ ਹਾਰੇ। ਮੈਂ ਇੱਕ ਦੋਸਤ ਮੇਰਾ ਸੀਗਾ, ਉਹਨੇ ਮੈਨੂੰ ਕਿਹਾ ਕਿ ਬਾਰਾਂ ਮਹੀਨੇ ਤਿੰਨ ਸੌ ਪੈਂਹਠ ਦਿਨ ਜਦੋਂ ਮਰਜ਼ੀ ਮੇਰੇ ਕੋਲ ਆ ਜਾਓ, ਤੁਹਾਨੂੰ ਝੋਲਾ ਭਰ ਕੇ ਫਰੂਟ ਦਾ ਦੇਊਂਗਾ। ਮੈਂ ਉਹਦੀ ਸੋਚ ਦੇ ਨਾਲ ਚੱਲਿਆ ਵੀ ਆਪਾਂ ਵੀ ਐਵੇਂ ਕਰੀਏ ਵੀ ਸਾਰਾ ਸਾਲ ਫਰੂਟ ਘਰ ਹੋਵੇ, ਇਸ ਕਰਕੇ ਉਹ ਬੂਟੇ ਲਾਏ ਆ।
ਤੇ ਇੱਕ ਤੁਹਾਨੂੰ ਜਾਨਵਰਾਂ ਦਾ ਬੜਾ ਸ਼ੌਕ ਹੈ, ਕਈ ਤੁਸੀਂ ਇਨਾਮ ਵੀ ਜਿੱਤੇ ਨੇ, ਉਹਨਾਂ ਬਾਰੇ ਦੱਸੋ।
ਨਾਮ ਤੇ ਮੇਰੇ ਡੌਗ ਕਾਫੀ ਥਾਵਾਂ ਤੋਂ ਨਾਮ ਜਿੱਤ ਕੇ ਆਏ। ਮੇਰੇ ਕੋਲ ਮੂਵੀਆਂ ਪਈਆਂ ਨੇ, ਮੇਰੇ ਕੋਲ ਅਵਾਰਡ ਅਵਾਰਡ ਪਏ ਆ, ਲਿਖੇ ਪਏ ਆ, ਟਰੋਫੀਆਂ ਪਈਆਂ ਨੇ, ਉਹ ਵੀ ਮੇਰੇ ਡੌਗ ਜਿੱਤ ਗਏ। ਮੇਰੇ ਕੋਲ ਮੈਂ ਕੜਕਨਾਥ ਮੁਰਗੇ ਲਿਆਂਦੇ ਸੀਗੇ, ਉਹ ਵੀ ਪੰਜਾਹ ਹਜ਼ਾਰ ਨਾਮ ਪੰਜਾਬ ਸਰਕਾਰ ਦੇ ਕੋਲੋਂ ਉਹਨਾਂ ਮੈਨੂੰ ਨਾਮ ਦਿੱਤਾ ਸੀ। ਪਸ਼ੂ ਧਨ ਮੇਲਾ ਹੋਇਆ ਸੀ ਕਾਂਗਰਸ ਸਰਕਾਰ ਦੇ ਵੇਲੇ ਬਟਾਲੇ, ਉੱਥੇ ਬਾਜਵੇ ਨੇ ਮੈਨੂੰ ਉਦੋਂ ਚੈੱਕ ਦਿੱਤਾ ਸੀਗਾ ਤੇ ਉਹ ਵੀ ਫਸਟ ਆਇਆ ਸੀਗਾ। ਹੋਰ ਮੇਰੇ ਕੋਲ ਡੌਗ ਬਥੇਰੇ ਫਸਟ ਆਇਆ ਜੀ। ਮੈਨੂੰ ਵੈਸੇ ਹੀ ਬਚਪਨ ਤੋਂ ਹੀ ਸ਼ੌਂਕ ਸੀਗਾ। ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਜੀ।